ਫਿਰੋਜ਼ਪੁਰ ਵਿਖੇ ਦੋ ਗੈਂਗਸਟਰ ਗਰੁੱਪਾਂ ਵਿਚਾਲੇ ਗੋਲੀਆਂ ਚੱਲੀਆਂ, ਜਿਸ ਕਾਰਨ ਦੋ ਗੈਂਗਸਟਰ ਜ਼ਖਮੀ ਵੀ ਹੋ ਗਏ। ਜਾਣਕਾਰੀ ਮੁਤਾਬਕ ਇਹਨਾਂ ਦੋਵੇਂ ਗੈਂਗਸਟਰ ਗਰੁੱਪਾਂ ਵਿੱਚ ਪੁਰਾਣੀ ਰੰਜਿਸ਼ ਚੱਲ ਰਹੀ ਸੀ। ਪਹਿਲਾਂ ਵੀ ਕਈ ਵਾਰੀ ਗੈਂਗਸਟਰ ਜੇਲ੍ਹ ਵਿੱਚ ਲੜ ਚੁੱਕੇ ਹਨ, ਲੇਕਿਨ ਕੁਝ ਦਿਨ ਪਹਿਲਾਂ ਹੀ ਸਾਗਰ ਨਾਮ ਦਾ ਗੈਂਗਸਟਰ ਜੇਲ੍ਹ ਵਿੱਚੋਂ ਜ਼ਮਾਨਤ ਤੇ ਬਾਹਰ ਆਇਆ ਸੀ ਅਤੇ ਪੁਰਾਣੀ ਰੰਜਿਸ਼ ਨੂੰ ਲੈ ਕੇ ਇਹਨਾਂ ਦੋਵਾਂ ਗਰੁੱਪਾਂ ਵਿਚਕਾਰ ਝਗੜਾ ਹੋ ਗਿਆ ਅਤੇ ਦੋਹਾਂ ਗਰੁੱਪਾਂ ਵਿਚਕਾਰ ਫਾਇਰਿੰਗ ਹੋਈ, ਜਿਸ ਦੌਰਾਨ ਸਾਗਰ ਨਾਮ ਦੇ ਗੈਂਗਸਟਰ ਨੂੰ ਗੋਲੀ ਵੱਜੀ, ਜਿਸ ਨੂੰ ਕਿ ਇੱਕ ਨਿੱਜੀ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਇਸ ਮਾਮਲੇ ਨੂੰ ਲੈ ਕੇ ਪੁਲਿਸ ਪ੍ਰਸ਼ਾਸਨ ਨੇ ਚੌਕਸੀ ਵਧਾ ਦਿੱਤੀ ਹੈ ਅਤੇ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਕੀ ਨਾਮ ਔਰ ਤੁਸੀਂ ਕਿੱਥੋਂ ਆ ਰਹੇ ਸੀਗੇ? ਜਿਸ ਵਿਅਕਤੀ ਤੇ ਗੋਲੀ ਵੱਜੀ, ਤੁਹਾਡਾ ਕੀ ਲੱਗਦਾ ਉਹ?
ਜੀ ਸਰ, ਮੁੰਡਾ ਜਿਹੜੇ ਗੋਲੀ ਵੱਜੀ ਉਹ ਭਰਾ ਹੀ ਆ ਜੀ, ਤੇ ਅਸੀਂ ਵਿਆਹ ਤੋਂ ਆਈ ਜਾਂਦੇ ਸੀਗੇ, ਮੈਂ ਗੱਡੀ ਚਲਾਈ ਜਾਂਦਾ, ਸੁੱਖ ਠੇਕੇ ਦੇ ਨਾਲ ਮੁੰਡਾ ਸੀਗਾ ਜੀ। ਇਹਨਾਂ ਪਿੱਛੋਂ ਆਣ ਕੇ ਗੋਲੀ ਚਲਾ ਤੀ ਤੇ ਮੁੰਡੇ ਦੇ ਸਿਰ 'ਚ ਆ ਕੇ ਗੋਲੀ ਵੱਜੀ।
ਕੋਈ ਕਿੰਨੇ ਕੁ ਪਤਾ ਲੱਗਿਆ ਕਿੰਨੇ ਕੇ ਨਾਲ ਵਿਅਕਤੀ ਸੀਗੇ?
ਅਣਪਛਾਤੇ ਵਿਅਕਤੀ ਪਿੱਛੇ ਮੋਟਰਸਾਈਕਲ ਤੇ ਸੀਗੇ ਤੇ ਦੋ ਤਿੰਨ ਤੇ ਤਿੰਨੇ ਨੇ ਮੋਟਰਸਾਈਕਲ ਤੇ ਸੀਗੇ।
ਕਿੱਥੇ ਚੱਲੀ ਗੋਲੀ, ਕਿੰਨਾ ਘੱਟ ਸਮਾਂ ਸੀਗਾ ਇਹ?
5:30, 6 ਵਜੇ ਦੇ ਕਰੀਬ ਸੀਗੇ।
ਠੀਕ।
ਇਸ ਇਲਾਕੇ 'ਚ ਗੋਲੀ ਚੱਲੀ ਹੈ ਤੇ ਕੀ ਕੀ ਕਾਰਨ ਕੀ ਹੈ ਤੇ ਕਿਹਨਾਂ ਨੇ ਚਲਾਈ ਹੈ?
ਆ ਜਿਹੜਾ ਹੈਗਾ ਬਾਂਸੀ ਗੇਟ ਨੇੜੇ ਇੱਕ ਘਟਨਾ ਹੋਈ ਹੈ, ਗੋਲੀ ਚੱਲੀ ਹੈ। ਜਿਹੜਾ ਇੱਕ ਹੈਗਾ ਬੰਦਾ ਇੰਜਰਡ ਹੈਗਾ, ਹਸਪੀਟਲ 'ਚ ਦਾਖਲ ਹੈ। ਅਸੀਂ ਪੜਤਾਲ ਕਰ ਰਹੇ ਹਾਂ। ਐਸ ਪਰ ਪੜਤਾਲ ਜੈਸੀ ਸੂਰਤ ਹੋਗੀ ਵੈਸੀ ਕਾਰਵਾਈ ਕੀਤੀ ਜਾਏਗੀ। ਪਰਚਾ ਜਿਹੜਾ ਹੈਗਾ ਉਹ ਕੀਤਾ ਜਾ ਰਿਹਾ। Thank you so much, thank you, thank you.